ਸਹੀ ਤਾਂ ਇਹ ਹੁੰਦਾ ਕਿ ਕੁੜੀ ਮੁੰਡਾ ਪਹਿਲਾਂ ਤਾਂ ਪੜ੍ਹਦੇ ਨੇ ਜਾਂ ਫਿਰ ਕੋਈ ਕੰਮ ਸਿੱਖਦੇ ਨੇ, ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਸਟੈਂਡ ਹੁੰਦੇ, ਆਪਣੇ ਪੈਰਾਂ ਤੇ ਖੜ੍ਹਦੇ ਨੇ ਤੇ ਫਿਰ ਆਪਣੇ ਵਿਆਹ ਬਾਰੇ ਸੋਚਦੇ ਆ ਕਿ ਕਿਸ ਨਾਲ ਕਰਵਾਇਆ ਜਾਵੇ। ਪਰ ਜੋ ਆਪਣੇ ਜ਼ਿਆਦਾਤਰ ਚੱਲਦਾ, ਇਹ ਚੱਲਦਾ ਕਿ ਪਹਿਲਾਂ ਪੜ੍ਹਾਈ ਨੂੰ ਪਾਸੇ ਰੱਖਿਆ ਜਾਂਦਾ ਹੈ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ, ਕੀ ਕਰਨਾ ਹੈ, ਉਸ ਨੂੰ ਵੀ ਪਾਸੇ ਰੱਖ ਦਿੱਤਾ ਜਾਂਦਾ ਹੈ ਤੇ ਪਹਿਲਾਂ ਵਿਆਹ ਵਾਲੇ ਪਾਸੇ ਮੁੰਡਾ ਕੁੜੀ ਚੱਲ ਪੈਂਦੇ ਨੇ, ਜੋ ਨਿਆਣ ਮੱਤ ਦੇ ਵਿੱਚ ਕਰਦੇ ਨੇ, ਤੇ ਫਿਰ ਇਸ ਦਾ ਜੋ ਨਤੀਜਾ ਹੁੰਦਾ ਉਹ ਜ਼ਿਆਦਾ ਵਧੀਆ ਨਹੀਂ ਨਿਕਲਦਾ, ਕਿਉਂਕਿ ਜੋ ਰੀਅਲ ਜ਼ਿੰਦਗੀ ਹੈ ਉਹ ਅਲੱਗ ਹੈ, ਫਿਲਮੀ ਜ਼ਿੰਦਗੀ, ਕਿਤਾਬੀ ਜ਼ਿੰਦਗੀ ਹੋਰ ਹੈ। ਤੇ ਫਿਰ ਝਗੜੇ ਹੁੰਦੇ ਨੇ ਕਿਉਂਕਿ ਕਮਾਈ ਦੇ ਓਨੇ ਸਾਧਨ ਨਹੀਂ ਹੁੰਦੇ, ਜ਼ਿੰਦਗੀ ਦੇ ਵਿੱਚ ਜੋ ਮੁੰਡਾ ਕੁੜੀ ਨੇ ਉਹ ਸੈੱਟ ਨਹੀਂ ਹੁੰਦੇ। ਜਦੋਂ ਫਿਰ ਜ਼ਿੰਦਗੀ ਦੀ ਸੈਟਿੰਗ ਨਹੀਂ ਹੁੰਦੀ ਤਾਂ ਫਿਰ ਲੜਾਈਆਂ ਹੁੰਦੀਆਂ ਨੇ। ਇਸ ਕਰਕੇ ਹੀ ਜ਼ਿਆਦਾਤਰ ਦੇਖਿਆ ਜਾਂਦਾ ਕਿ ਲਵ ਮੈਰਿਜਾਂ ਫੇਲ ਹੋ ਜਾਂਦੀਆਂ ਨੇ, ਕਿਉਂਕਿ ਪਿਆਰ ਨਾਲ ਹੀ ਜ਼ਿੰਦਗੀ ਨਹੀਂ ਚੱਲਦੀ। ਜ਼ਿੰਦਗੀ ਦੇ ਵਿੱਚ ਹੋਰ ਕੁਝ ਵੀ ਚਾਹੀਦਾ, ਜ਼ਿੰਦਗੀ ਦੇ ਵਿੱਚ ਪੈਸਾ ਵੀ ਚਾਹੀਦਾ, ਸਭ ਕੁਝ ਚਾਹੀਦਾ। ਇਸ ਲਈ ਪਹਿਲਾਂ ਸਟੈਂਡ ਹੋਣਾ ਹੁੰਦਾ, ਪਹਿਲਾਂ ਪੜ੍ਹਨਾ, ਫਿਰ ਸਟੈਂਡ ਹੋਣਾ, ਉਸ ਤੋਂ ਬਾਅਦ ਵਿਆਹ ਕਰਵਾਉਣਾ, ਇਹ ਅਸਲ ਵਿੱਚ ਸਹੀ ਰਾਹ ਗਾ। ਪਰ ਪਹਿਲਾਂ ਜਿਹੜੇ ਵਿਆਹ ਦੇ ਮਗਰ ਪੈ ਜਾਂਦੇ ਨੇ, ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ ਕਿ ਅਸੀਂ ਸਟੈਂਡ ਆ ਜਾਂ ਨਹੀਂ ਸਟੈਂਡ, ਤਾਂ ਉੱਥੇ ਫਿਰ ਸਾਰੀ ਜ਼ਿੰਦਗੀ ਉਹਨਾਂ ਦੀ ਐਦਾਂ ਹੀ ਲੜਦੇ ਝਗੜਿਆਂ ਦੀ ਲੰਘ ਜਾਂਦੀ ਹੈ। ਕਈ ਵਾਰ ਤਾਂ ਫਿਰ ਤਲਾਕ ਵੀ ਹੋ ਜਾਂਦੇ ਆ, ਜ਼ਿੰਦਗੀਆਂ ਵੀ ਰੁਲ ਜਾਂਦੀਆਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਸਾਢੇ ਸਤਾਰਾਂ ਸਾਲਾਂ, ਸਤਾਰਾਂ ਸਾਢੇ ਸਤਾਰਾਂ ਸਾਲਾਂ ਦੀ ਕੁੜੀ ਇੱਕ ਮੁੰਡੇ ਦੇ ਨਾਲ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਇਹੋ ਜਿਹੀ ਹਾਲਤ ਦੇ ਵਿੱਚ ਮਿਲਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਸਾਰੀ ਗੱਲਬਾਤ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ ਕਿ ਆਖਰ ਇਹ ਕੀ ਗੱਲ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Moga, Moga ਦਾ ਪਿੰਡ ਰਨੀਆ, ਇੱਥੋਂ ਦੀ ਰਹਿਣ ਵਾਲੀ ਇੱਕ ਸਤਾਰਾਂ ਸਾਢੇ ਸਤਾਰਾਂ ਸਾਲਾਂ ਦੀ ਕੁੜੀ ਜਿਸ ਦੇ ਗਵਾਂਢ ਦੇ ਵਿੱਚ ਵਿਆਹ ਹੁੰਦਾ ਹੈ। ਗੱਲ ਹੈ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੀ। ਗਵਾਂਢ ਦੇ ਵਿੱਚ ਵਿਆਹ ਹੁੰਦਾ ਹੈ ਤੇ ਰਾਤ ਨੂੰ ਗਿਆਰਾਂ ਵਜੇ ਕੁੜੀ ਦੇ ਦੱਸਣ ਅਨੁਸਾਰ ਉਸ ਦਾ ਦੋਸਤ ਮੋਟਰਸਾਈਕਲ ਤੇ ਆਉਂਦਾ, ਜਿਸ ਨਾਲ ਇੱਕ ਹੋਰ ਮੁੰਡਾ ਹੁੰਦਾ ਹੈ। ਉਹ ਇਸ ਨੂੰ ਇੱਥੋਂ ਲੈ ਜਾਂਦੇ ਨੇ, ਪਰ ਕੁੜੀ ਦੇਖਦੀ ਹੈ ਕਿ ਉਸ ਦੇ ਚਾਚੇ ਨੇ ਉਸ ਨੂੰ ਦੇਖ ਲਿਆ ਤੇ ਹੁਣ ਕੁੜੀ ਨੂੰ ਡਰ ਲੱਗਦਾ ਹੈ।
ਕੁੜੀ ਆਪਣੇ ਦੋਸਤ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਆਪਣੇ ਘਰ ਲੈ ਜਾ, ਕਿਉਂਕਿ ਜੇ ਮੈਂ ਘਰੇ ਵਾਪਸ ਮੁੜਾਂਗੀ ਤਾਂ ਪਰਿਵਾਰ ਵਾਲੇ ਮੇਰੀ ਕੁੱਟਮਾਰ ਕਰਨਗੇ। ਕੁੜੀ ਡਰ ਜਾਂਦੀ ਹੈ, ਪਰ ਮੁੰਡਾ ਉਸ ਨੂੰ ਕਹਿੰਦਾ ਕਿ ਮੈਂ ਤੈਨੂੰ ਆਪਣੇ ਨਾਲ ਨਹੀਂ ਲਿਜਾ ਸਕਦਾ, ਕਿਉਂਕਿ ਜੇ ਮੈਂ ਤੈਨੂੰ ਆਪਣੇ ਨਾਲ ਘਰ ਲੈ ਗਿਆ ਤਾਂ ਮੇਰੇ ਪਰਿਵਾਰ ਵਾਲੇ ਮੈਨੂੰ ਬੇਦਖਲ ਕਰ ਦੇਣਗੇ। ਕੁੜੀ ਦੇ ਦੱਸਣ ਅਨੁਸਾਰ ਇਹਨਾਂ ਕੋਲ ਤਲਵਾਰ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਕੁੜੀ ਨੇ ਦੱਸਿਆ ਕਿ ਮੈਨੂੰ ਕੁਝ ਨਹੀਂ ਪਤਾ ਕਿ ਕੀ ਹੋਇਆ, ਪਰ ਜਦੋਂ ਇਸ ਨੂੰ ਹੋਸ਼ ਆਇਆ ਤਾਂ ਇਸ ਦੇ ਤਲਵਾਰਾਂ ਦੇ ਨਾਲ ਵਾਰ ਕੀਤੇ ਹੋਏ ਸੀ। ਇਹ ਰਣੀਆਂ ਨਹਿਰ ਦੀ ਪਟੜੀ ਉੱਤੇ ਪਈ ਸੀ ਤੇ ਉਸ ਤੋਂ ਬਾਅਦ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਇਸ ਦੇ ਪਰਿਵਾਰ ਵਾਲਿਆਂ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਤੁਹਾਡੀ ਕੁੜੀ ਉੱਥੇ ਪਈ ਸੀ ਤੇ ਹੁਣ ਹਸਪਤਾਲ ਦੇ ਵਿੱਚ ਆ, ਤੁਸੀਂ ਆ ਜਾਓ। ਇੱਧਰ ਜੋ ਕੁੜੀ ਦਾ ਪਿਓ ਆ, ਉਸ ਨੇ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਜੋ ਮੇਰੀ ਕੁੜੀ ਹੈ ਉਹ ਤਖਾਣ ਵੱਧ ਦੇ ਮੁੰਡੇ ਦੇ ਨਾਲ ਚਲੀ ਗਈ। ਕੁੜੀ ਨੇ ਵੀ ਦੱਸਿਆ ਸੀ ਕਿ ਜੋ ਮੁੰਡੇ ਸੀ, ਦੋ ਮੁੰਡੇ ਸੀ, ਇੱਕ ਦਾ ਨਾਮ ਸੁਰਿੰਦਰ ਸੀ ਤੇ ਦੂਜੇ ਦਾ ਨਾਮ ਬਿੱਲਾ ਸੀ, ਜੋ ਕਿ ਤਖਾਣ ਵੱਧ ਦੇ ਰਹਿਣ ਵਾਲੇ ਸੀ। ਇੱਧਰ ਪਿਤਾ ਨੇ ਦੱਸਿਆ ਕਿ ਤਖਾਣ ਵੱਧ ਦੇ ਮੁੰਡੇ ਦੇ ਨਾਲ ਮੇਰੀ ਕੁੜੀ ਚਲੀ ਗਈ। ਸਾਨੂੰ ਜਦੋਂ ਪਤਾ ਲੱਗਿਆ ਅਸੀਂ ਉਹਨਾਂ ਦੇ ਘਰ ਗਏ ਤੇ ਉਹਨਾਂ ਨੂੰ ਕਿਹਾ ਕਿ ਕੁੜੀ ਮੁੰਡੇ ਨੂੰ ਤੁਸੀਂ ਬੁਲਾ ਲਓ, ਅਸੀਂ ਦੋਨਾਂ ਦੇ ਆਨੰਦ ਕਰਵਾ ਦੇਵਾਂਗੇ, ਜਾਣੀ ਦੋਨਾਂ ਦਾ ਵਿਆਹ ਕਰਵਾ ਦੇਵਾਂਗੇ। ਹੁਣ ਪੰਚਾਇਤਾਂ ਵੀ ਵਿੱਚ ਪੈਂਦੀਆਂ ਨੇ ਤੇ ਕੁੜੀ ਦੇ ਪਿਓ ਨੇ ਕਿਹਾ ਕਿ ਬੈਠੇ ਬੈਠੇ ਸਾਨੂੰ ਸ਼ਾਮ ਹੋ ਜਾਂਦੀ ਹੈ, ਪਰ ਇਹ ਕੁੜੀ ਮੁੰਡੇ ਨੂੰ ਪੇਸ਼ ਨਹੀਂ ਕਰਦੇ। ਇੱਧਰ ਜੋ ਪੰਚਾਇਤੀ ਮੈਂਬਰ ਸੀਗੇ ਉਹਨਾਂ ਨੇ ਫਿਰ ਸ਼ਾਮ ਨੂੰ ਕੁੜੀ ਦੇ ਪਿਓ ਨੂੰ ਕਿਹਾ ਕਿ ਸਾਡੇ ਹੱਥ ਖੜੇ ਨੇ, ਮੁੰਡੇ ਵਾਲੇ ਨਹੀਂ ਮੰਨਦੇ, ਹੁਣ ਤੁਸੀਂ ਜੋ ਚਾਹੁੰਦੇ ਹੋ, ਜੋ ਕਾਰਵਾਈ ਕਰਾਉਣੀ ਆ ਉਹ ਕਰਵਾ ਸਕਦੇ ਹੋ। ਤਾਂ ਫਿਰ ਜੋ ਕੁੜੀ ਦਾ ਪਿਤਾ ਹੁੰਦਾ ਉਹ ਥਾਣੇ ਦੇ ਵਿੱਚ ਜਾਂਦਾ ਹੈ, police ਨੂੰ ਇਤਲਾਹ ਕਰਦਾ ਤੇ police ਦਾ ਕਹਿਣਾ ਕਿ ਕੁੜੀ ਦੇ ਅਤੇ ਕੁੜੀ ਦੇ ਪਿਓ ਦੇ ਬਿਆਨਾਂ ਉੱਤੇ ਮਾਮਲਾ ਦਰਜ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਜੋ ਦੋਸ਼ੀ ਨੇ ਇਹਨਾਂ ਨੂੰ ਫੜਿਆ ਜਾਊਗਾ, ਕਿਉਂਕਿ ਦੋਸ਼ੀ ਜੋ ਮੁੰਡੇ ਨੇ ਉਹ ਫਰਾਰ ਨੇ। ਜੋ ਕੁੜੀ ਦਾ ਪਿਤਾ ਗਾ ਉਹ ਇਹ ਕਹਿ ਰਿਹਾ ਕਿ ਪੰਜ ਜਣੇ ਆਏ ਸੀ ਜੋ ਉਸ ਦੀ ਕੁੜੀ ਨੂੰ ਅਗਵਾ ਕਰਕੇ ਲੈ ਗਏ। ਕੁੜੀ ਨਾਬਾਲਗ ਹੈ, ਸਤਾਰਾਂ ਸਾਢੇ ਸਤਾਰਾਂ ਸਾਲਾਂ ਦੀ ਹੈ। ਹੁਣ ਇਹ ਜੋ ਕੇਸ ਹੈ ਇਸ ਵਿੱਚ ਇਹ ਦੇਖਣਾ ਹੋਵੇਗਾ ਕਿ ਅਸਲ ਵਿੱਚ ਕਹਾਣੀ ਕੀ ਹੈ, ਜੋ ਕੁੜੀ ਦਾ ਪਿਤਾ ਜਾਂ ਕੁੜੀ ਕਹਿ ਰਹੀ ਆ ਉਹ ਸਹੀ ਹੈ ਜਾਂ ਫਿਰ ਇਸ ਵਿੱਚ ਕੁਝ ਹੋਰ ਹੈ। ਕੁੜੀ ਦੇ ਉੱਤੇ ਜੋ ਤਲਵਾਰਾਂ ਦੇ ਵਾਰ ਕੀਤੇ ਗਏ ਉਹ ਕਿਸ ਨੇ ਕੀਤੇ, ਉਹ ਸਾਰਾ ਮਾਮਲਾ ਕੀ ਹੈ ਉਹ ਤਾਂ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਪਰ police ਜੋ ਦੋਸ਼ੀ ਨੇ ਜਿਨ੍ਹਾਂ ਦੇ ਨਾਂ ਲਿਖਾਏ ਗਏ ਆ ਉਹਨਾਂ ਦੀ ਭਾਲ ਕਰ ਰਹੀ ਆ, ਉਹ ਅਜੇ ਫਰਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ police ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਦੀ ਆ, ਜਦੋਂ ਸਾਰੀ ਪੁੱਛਗਿੱਛ ਹੁੰਦੀ ਆ ਤਾਂ ਉਸ ਵਿੱਚ ਕੀ ਨਿਕਲ ਕੇ ਆਉਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਸਤਾਰਾਂ ਸਾਢੇ ਸਤਾਰਾਂ ਸਾਲਾਂ ਦੀ ਕੁੜੀ ਰਾਤ ਦੇ ਤਕਰੀਬਨ ਗਿਆਰਾਂ ਵਜੇ ਮੁੰਡੇ ਦੇ ਨਾਲ ਚਲੀ ਜਾਂਦੀ ਹੈ। ਤੇ ਫਿਰ ਜਦੋਂ ਉਸ ਨੂੰ ਲੱਗਦਾ ਕਿ ਮੇਰੇ ਚਾਚੇ ਨੇ ਮੈਨੂੰ ਦੇਖ ਲਿਆ, ਨਿਆਣ ਮੱਤ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਨਿਆਣ ਮੱਤ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਤਾਂ ਉੱਥੇ ਫਿਰ ਮੁੰਡੇ ਨੂੰ ਵੀ ਲੱਗਿਆ ਕਿ ਮੈਂ ਇਸ ਕੁੜੀ ਨੂੰ ਘਰ ਕਿਵੇਂ ਲੈ ਜਾਵਾਂ, ਤੇ ਉਸ ਨੇ ਕਿਹਾ ਕਿ ਮੈਂ ਤੈਨੂੰ ਘਰ ਨਹੀਂ ਲਿਜਾ ਸਕਦਾ। ਕੁੜੀ ਨੂੰ ਵੀ ਲੱਗਿਆ ਕਿ ਮੈਂ ਜੇ ਘਰ ਵਾਪਸ ਜਾਵਾਂਗੀ ਤਾਂ ਪਰਿਵਾਰ ਵਾਲੇ ਮੇਰੀ ਕੁੱਟਮਾਰ ਕਰ ਸਕਦੇ ਨੇ। ਉਸ ਤੋਂ ਬਾਅਦ ਕਹਾਣੀ ਇਹ ਹੋਈ ਕਿ ਕੁੜੀ ਦੇ ਤਲਵਾਰਾਂ ਦੇ ਨਾਲ ਵਾਰ ਕੀਤੇ ਹੋਏ ਸੀ, ਗੰਭੀਰ ਕੁੜੀ ਨੂੰ ਜ਼ਖਮੀ ਕੀਤਾ ਹੋਇਆ ਸੀ ਤੇ ਉਸ ਵਿੱਚ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।